ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਪਿੰਡ ਕੁਤਬਾ ਅਤ ਵੱਡਾ ਘੱਲੂਘਾਰਾ ਦੇ ਸਾਹਿਬ ਦੇ ਜਿਹੜੀ ਸਾਹਮਣੇ ਬਿਲਕੁਲ ਬੱਸ ਮੁੱਖ ਮੰਤਰੀ ਜਿਹੜੀ ਯੋਜਨਾ ਤਹਿਤ ਬੱਸ ਅੱਜ ਆਰੰਭ ਹੋ ਰਹੀ ਹੈ। ਇੱਥੋਂ ਮੌਜੂਦਾ ਐਮਐਲਏ ਵੀ ਪਹੁੰਚ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਇਹ ਯਾਤਰਾ ਨੂੰ ਲੈ ਕੇ ਉਹਨਾਂ ਦੇ ਕੀ ਵਿਚਾਰ ਨੇ। ਆਓ ਜੀ ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਤਿਹਾਸਕ ਨਗਰ ਜਿੱਥੇ ਅੱਤ ਵੱਡਾ ਘੱਲੂਘਾਰਾ 35,000 ਸਿੰਘ ਸਿੰਘਣੀ ਸ਼ਹੀਦ ਹੋਏ ਨੇ, ਉੱਥੇ ਜਿਹੜਾ ਪੜਾਅ ਸੀਗਾ ਇੱਥੇ ਬਹੁਤ ਵੱਡਾ ਜਿਹੜੀ ਸਮਾਪਤੀ ਹੋਈ ਸੀ ਵੱਡੀ, ਯਾਨੀ ਕਿ ਅੱਤ ਵੱਡੇ ਘੱਲੂਘਾਰੇ ਦੀ, ਕੋਪਰੀੜੇ ਤੋਂ ਲੈ ਕੇ ਗਹਿਣਾ ਤੱਕ ਇਤਿਹਾਸਕ ਨਗਰ ਆ। ਉਸ ਨਗਰ ਦੇ ਵਿੱਚੋਂ ਬੂਥ ਵਾਈਜ਼ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਚੱਲਦਾਈ ਜਾਂਦੀ ਹੈ, ਕਿਉਂਕਿ ਸੰਗ ਦੇ ਨਾਲ ਹੀ ਬਜ਼ੁਰਗਾਂ ਤੋਂ ਜਾਇਆ ਜਾਂਦਾ। ਜੇ ਨਾਲ ਕੋਈ ਸਾਡੀਆਂ ਭੈਣਾਂ ਜਾਂਦੀਆਂ ਹੋਣ ਤਾਂ ਨਾਲ ਦੀਆਂ ਭੈਣਾਂ ਜਾ ਆਉਂਦੀਆਂ ਨੇ, ਇਕੱਲੇ ਤੋਂ ਜਾਣਾ ਬਹੁਤ ਔਖਾ, ਕਿਉਂਕਿ ਆਹ ਜਿਹੜੇ ਦਿਨ ਚੱਲਦੇ ਆ ਸ਼ਹੀਦੀ ਜੋੜ ਮੇਲੇ, ਛੋਟੇ ਸਾਹਿਬਜ਼ਾਦਿਆਂ ਦੇ, ਚਾਰੇ ਸਾਹਿਬਜ਼ਾਦਿਆਂ ਦਾ ਬਹੁਤ ਵੱਡਾ ਜਿਹੜਾ ਸਰਹੰਦ ਵਿਖੇ ਵੀ ਸੰਮੇਲਨ ਹੋ ਰਿਹਾ। ਸਾਰੀ ਸੰਗਤ ਲੱਗੀ ਆ ਹਰ ਤਰ੍ਹਾਂ ਦੀ ਸੇਵਾ ਕਰਨ ਦੇ ਵਿੱਚ, ਤੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਹ ਬਜ਼ੁਰਗਾਂ ਨੂੰ ਤੇ ਸਾਡੀਆਂ ਮਾਤਾਵਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਜਿਹੜੀ ਤੀਰਥ ਯਾਤਰਾ ਕਰਵਾਈ ਹੈ। ਤੀਰਥ ਯਾਤਰਾ ਦੇ ਵਿੱਚ ਬੜੇ ਵਧੀਆ ਢੰਗ ਦੇ ਨਾਲ ਜਿਹੜੇ ਪ੍ਰਬੰਧ ਕੀਤੇ ਗਏ ਨੇ, ਡਾਕਟਰਾਂ ਦਾ ਵੀ ਪ੍ਰਬੰਧ ਹੈਗਾ ਨਾਲ, ਰਹਿਣ ਸਹਿਣ ਦਾ ਬਹੁਤ ਵਧੀਆ ਪ੍ਰਬੰਧ ਆ ਹੋਟਲਾਂ ਦੇ ਵਿੱਚ, ਕੋਈ ਇਹੋ ਜਿਹੀ ਦਿੱਕਤ ਨਹੀਂ ਹੈਗੀ। ਕਹਿਣ ਦਾ ਭਾਵ ਸੰਗਤ ਨੂੰ, ਕਿਉਂ ਠੰਡ ਦੇ ਵਿੱਚ ਕਈ ਵਾਰੀ ਰਹਿਣ ਨੂੰ ਮੂਹਰੇ ਕੋਈ ਨਾ ਜਗ੍ਹਾ ਮਿਲੇ, ਔਖਾ ਹੋ ਜਾਂਦਾ। ਅਸੀਂ ਜਿੱਥੇ ਸੀਐਮ ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਇਹ ਯਾਤਰਾ ਬੂਥ ਵਾਈਜ਼ ਅਸੀਂ ਹਰ ਪਿੰਡ ਦੇ ਵਿੱਚ ਭਾਵੇਂ ਦੋ ਬੱਸਾਂ ਜਾਣ ਭਾਵੇਂ ਤਿੰਨ, ਯਾਨੀ ਕਿ ਕੋਈ ਸਵਾਰੀ ਛੱਡਦੇ ਨਹੀਂ ਹੈਗੇ, ਅਗਲੀ ਵਾਰ ਨੂੰ ਲੈ ਜਾਵਾਂਗੇ। ਪਰ ਕਹਿਣ ਦਾ ਭਾਵ ਇੱਕ ਵੀ ਬੰਦਾ ਯਾਤਰਾ ਦੇ ਵੱਲੋਂ ਕੋਈ ਰਹੂਗਾ ਨਹੀਂ। ਸੀਐਮ ਸਾਹਿਬ ਨੇ ਇਹ ਬੇਨਤੀ ਕੀਤੀ ਆ ਤੇ ਮੈਂ ਫੇਰ ਸਾਰੀ ਸੰਗਤ ਦਾ ਧੰਨਵਾਦ ਕਰਦਾ ਕਿ ਪ੍ਰਮਾਤਮਾ ਕਰੇ ਇਹ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿਣ, ਯਾਤਰਾ ਪੂਰੀ ਸਫਲ ਹੋਵੇ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਮਖੂ। ਮਖੂ ਰੋਡ ਦੇ ਉੱਪਰ ਬਿਲਕੁਲ ਇੱਕ ਢਾਬਾ ਜਿਸ ਦਾ ਨਾਮ ਹੈਗਾ ਸਰਤਾਜ ਢਾਬਾ, ਸਰਤਾਜ ਹਵੇਲੀ ਵੀ ਕਹਿ ਦਿੰਦੇ ਆ ਇਹਨੂੰ। ਜੋ ਮੁੱਖ ਮੰਤਰੀ ਜਿਹੜੀ ਯਾਤਰਾ ਦੌਰਾਨ ਜਿਹੜੀ ਜੋ ਵੀ ਇੱਥੇ ਸੰਗਤ ਆਉਂਦੀ ਆ, ਉਹਨਾਂ ਨੂੰ ਇੱਥੇ ਪ੍ਰਸ਼ਾਦਾ ਪਾਣੀ ਜਾਂ ਲੰਗਰ ਵੀ ਛਕਾਇਆ ਜਾਂਦਾ। ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਹੜਾ ਇੰਤਜ਼ਾਮ ਹੈਗਾ। ਤੇ ਅੰਦਰ ਵੀ ਜਾ ਕੇ ਤੁਹਾਨੂੰ ਹੋਰ ਵੀ ਦਿਖਾਉਂਦੇ ਆ ਕਿ ਜਿਹੜਾ ਬਹੁਤ ਹੀ ਵਧੀਆ ਜਿਹੜਾ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ। ਤੇ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਬੱਸਾਂ ਖੜੀਆਂ ਨੇ ਜਿਹੜੀਆਂ ਭਗਵੰਤ ਸਿੰਘ ਮਾਨ ਸਰਕਾਰ ਵੱਲੋਂ ਭੇਜੀਆਂ ਗਈਆਂ ਨੇ ਪੰਜਾਬ ਦੇ ਜਿਹੜੇ ਬਜ਼ੁਰਗਾਂ ਨੂੰ ਜਾਂ ਪੰਜਾਬ ਵਾਸੀਆਂ ਨੂੰ ਯਾਤਰਾ ਕਰਵਾਉਣ ਵਾਸਤੇ।
ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਇੰਤਜ਼ਾਮ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ। ਤੇ ਪਿੰਡ ਕੁਤਬਾ ਤੋਂ ਵੀ ਇੱਥੇ ਜਿਹੜੀ ਸੰਗਤ ਪਹੁੰਚੀ ਹੋਈ ਆ, ਉੱਥੋਂ ਵੀ ਬੱਸ ਆਈ ਆ ਜਿਹੜੀ ਆਪਣੇ ਕੁਲਵੰਤ ਸਿੰਘ ਜੀ ਪੰਡੋਰੀ ਦੀ ਰਹਿਨਮਾਈ ਦੇ ਹੇਠ ਆਈ ਆ ਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਇੰਤਜ਼ਾਮ ਕੀਤਾ ਹੋਇਆ। ਸੋ ਆਓ ਅੰਦਰ ਵੀ ਜਾ ਕੇ ਆਪਾਂ ਦੇਖਦੇ ਹਾਂ ਕਿ ਅੰਦਰ ਕਿਸ ਤਰ੍ਹਾਂ ਦਾ ਜਿਹੜਾ ਲੰਗਰ ਦਾ ਜਾਂ ਰੋਟੀ ਪਾਣੀ ਦਾ ਇੰਤਜ਼ਾਮ ਉਹ ਕਿਸ ਤਰ੍ਹਾਂ ਦਾ। ਉਹ ਤੁਸੀਂ ਦੇਖ ਸਕਦੇ ਹੋ ਜਿਹੜੇ ਸ੍ਰੀ ਭਗਵੰਤ ਸਿੰਘ ਜੀ ਮਾਨ ਵੱਲੋਂ ਯਾਤਰਾ ਤੇ ਜਿਹੜੀਆਂ ਬੱਸਾਂ ਜਾ ਰਹੀਆਂ ਨੇ ਉਹਨਾਂ ਨੂੰ ਜਿਹੜਾ ਰੋਟੀ ਪਾਣੀ ਦਾ ਪ੍ਰਬੰਧ ਇਹ ਜਿਹੜਾ ਆਪਣੇ ਤੁਸੀਂ ਦੇਖ ਰਹੇ ਹੋ ਢਾਬੇ ਦੇ ਉੱਤੇ ਕਰਵਾਇਆ ਰਿਹਾ, ਬਹੁਤ ਹੀ ਵਧੀਆ ਸਟਾਲ ਢਾਬਾ ਹੈਗਾ। ਤੇ ਇੱਥੇ ਜਿਹੜੀਆਂ ਵੱਖ-ਵੱਖ ਸੰਗਤਾਂ ਵੀ ਤੁਸੀਂ ਦੇਖ ਸਕਦੇ ਹੋ, ਸਾਰੇ ਬਜ਼ੁਰਗ ਬੈਠੇ ਨੇ, ਮਾਤਾਵਾਂ ਬੈਠੀਆਂ ਨੇ। ਸੋ ਇੱਥੇ ਕੁਝ ਬਜ਼ੁਰਗ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ?
ਗੁਰਤਰੀ ਪਿੰਡ ਤੋਂ ਆਏ।
ਗੁਰਤਰੀ ਤੋਂ। ਕਿਸ ਤਰ੍ਹਾਂ ਲੱਗਦਾ ਜਿਹੜਾ ਭਗਵੰਤ ਮਾਨ ਜੀ ਨੇ ਉਪਰਾਲਾ ਕੀਤਾ ਯਾਤਰਾ ਵਾਸਤੇ?
ਬਹੁਤ ਵਧੀਆ, ਬਹੁਤ ਵਧੀਆ ਹੈ, ਚੜ੍ਹਦੀ ਕਲਾ ਹੈ।
ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਜੀ, ਧੰਨ ਧੰਨ, ਬਹੁਤ ਬਹੁਤ ਧੰਨਵਾਦ ਸਰਕਾਰ ਦਾ, ਮਾਨ ਸਰਕਾਰ ਦਾ, ਜੀ ਬਹੁਤ ਵੱਡਾ ਉਪਰਾਲਾ ਕੀਤਾ ਹੈ ਠੀਕ ਹੈ ਜੀ, ਸਾਨੂੰ ਬਹੁਤ ਵਧੀਆ ਯਾਤਰਾ ਕਰਾਈ ਜਾਂਦੀ ਹੈ, ਅੰਮ੍ਰਿਤਸਰ ਦੇ ਦਰਸ਼ਨ ਕਰਾਏ ਜਾਂਦੇ ਨੇ, ਬਹੁਤ ਵਧੀਆ, ਬਹੁਤ ਸੋਹਣਾ।
ਜੀ।
ਠੀਕ ਹੈ ਜੀ, ਧੰਨਵਾਦ।
ਧੰਨਵਾਦ। ਹਾਂਜੀ ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਜੋ ਅੱਜ ਭਗਵੰਤ ਮਾਨ ਜੀ ਨੇ ਯਾਤਰਾ ਵਾਸਤੇ ਬੱਸਾਂ ਚਲਾਈਆਂ, ਬਹੁਤ ਵਧੀਆ ਉਪਰਾਲਾ ਕੀਤਾ, ਕੀ ਕਹੋਗੇ?
ਹਾਂਜੀ ਹਾਂਜੀ।
ਹਾਂਜੀ, ਭਗਵੰਤ ਮਾਨ ਨੇ ਜੀ ਜੋ ਬੱਸਾਂ ਚਲਾਈਆਂ, ਬਹੁਤ ਵਧੀਆ ਉਪਰਾਲਾ ਕੀਤਾ, ਬਹੁਤ ਵਧੀਆ ਖੁਸ਼ੀ ਦਾ ਕੰਮ ਹੋਇਆ।
ਕੀ ਲੱਗਦਾ ਪ੍ਰਬੰਧ ਕਿਸ ਤਰ੍ਹਾਂ ਦੇ ਨੇ ਜੀ?
ਬਹੁਤ ਵਧੀਆ ਪ੍ਰਬੰਧ ਆ ਜੀ, ਬਹੁਤ ਸੋਹਣਾ।
ਠੀਕ ਹੈ, ਧੰਨਵਾਦ। ਹਾਂਜੀ ਬਾਈ ਜੀ, ਕਿਹੜਾ ਪਿੰਡ ਆਪਣਾ? ਗੁਰਥੜੀ। ਬਾਈ ਜੀ, ਜਿਹੜਾ ਅੱਜ ਭਗਵੰਤ ਮਾਨ ਦੇ ਯਾਤਰਾ ਦੇ ਵਿੱਚ ਆਏ ਹੋ, ਕਿਸ ਤਰ੍ਹਾਂ ਲੱਗਦਾ, ਕਿ ਵਧੀਆ ਕੰਮ ਹੈ?
ਨਹੀਂ, ਬਹੁਤ ਵਧੀਆ ਜੀ, ਦਰਸ਼ਨ ਹੋ ਜਾਣਗੇ ਆਪਣੇ ਦਰਬਾਰ ਸਾਹਿਬ ਦੇ ਤੇ ਸਾਰਾ ਸਹੂਲਤਾਂ ਉਹਨਾਂ ਵੱਲੋਂ ਆਪਾਂ ਨੂੰ ਆਉਣ ਜਾਣ।
ਜੀ। ਤੁਸੀਂ ਦਰਸ਼ਨ ਕਰਕੇ ਆ ਗਏ ਜੀ?
ਨਹੀਂ, ਜਾਣਾ ਜੀ ਹਜੇ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਆ ਜਿਹੜਾ ਇਸ ਯਾਤਰਾ ਨੂੰ ਲੈ ਕੇ?
ਬਹੁਤ ਉਤਸ਼ਾਹ ਜੀ, ਹਾਂਜੀ ਹਾਂਜੀ।
ਜਿਹੜੇ ਰਹਿਣ ਸਹਿਣ ਦੇ ਇੰਤਜ਼ਾਮ ਨੇ ਕਿਸ ਤਰ੍ਹਾਂ ਦੇ ਲੱਗਦੇ ਨੇ?
ਵਧੀਆ ਜੀ, ਬਹੁਤ ਵਧੀਆ ਉਪਰਾਲਾ ਕਰਿਆ ਸਰਕਾਰ ਨੇ।
ਪਹਿਲੀਆਂ ਸਰਕਾਰਾਂ ਵਿੱਚ ਕਦੇ ਇਹੋ ਜਿਹਾ ਹੋਇਆ?
ਨਹੀਂ, ਇਹ ਘੱਟ ਸੀ ਪਹਿਲਾਂ।
ਯਾਨੀ ਵਧੀਆ।
ਹਾਂਜੀ।
ਠੀਕ ਹੈ, ਧੰਨਵਾਦ। ਬਹੁਤ ਵਧੀਆ ਜਿਹੜਾ ਰਿਸਪਾਂਸ ਲੋਕਾਂ ਵੱਲੋਂ ਮਿਲ ਰਿਹਾ ਕਿ ਜਿਹੜਾ ਭਗਵੰਤ ਮਾਨ ਜੀ ਵੱਲੋਂ ਇਹ ਯਾਤਰਾ ਚਲਾਈ ਜਾ ਰਹੀ ਆ। ਹਾਂਜੀ ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਕੁਤਬੇ ਤੋਂ ਆਏ ਆ ਜੀ।
ਕੁਤਬੇ ਤੋਂ। ਜਿਹੜਾ ਮੁੱਖ ਮੰਤਰੀ ਸਾਹਿਬ ਦਾ ਇਹ ਯਾਤਰਾ ਵਾਲਾ ਉਪਰਾਲਾ ਕੀਤਾ, ਕਿਸ ਤਰ੍ਹਾਂ ਦਾ ਜੀ?
ਆਨੰਦ ਆ ਗਿਆ ਜੀ, ਬਹੁਤ ਵਧੀਆ ਆ ਗਿਆ ਜੀ, ਬਹੁਤ ਆਨੰਦ ਆ ਗਿਆ ਜੀ, ਬਹੁਤ ਵਧੀਆ ਪ੍ਰੋਗਰਾਮ ਦੇ ਉੱਤੇ ਬਣਿਆ। ਜਿਵੇਂ ਪੈਲਸਾਂ 'ਚ ਹੁੰਦਾ ਜੀ, ਇੱਕਣ ਹੋ ਗਿਆ ਜੀ।
ਬਜ਼ੁਰਗਾਂ ਦੀ ਜਿਹੜੀ ਸਾਂਭ ਸੰਭਾਲ ਕਿਵੇਂ ਲੱਗਦੀ ਹੈ?
ਬਹੁਤ ਜੀ, ਬਹੁਤ ਸ਼ਾਬਾਸ਼, ਬਹੁਤ ਵਧੀਆ ਸਾਂਭ ਹੈ ਜੀ, ਬਹੁਤ ਵਧੀਆ ਸਾਂਭ ਹੁੰਦੀ ਜੀ।
ਠੀਕ ਹੈ, ਧੰਨਵਾਦ ਜੀ, ਧੰਨਵਾਦ।
ਹਾਂਜੀ, ਤੀਰਥ ਯਾਤਰਾ ਦੌਰਾਨ ਜਿਹੜੇ ਯਾਤਰੀ ਨੇ, ਬੱਸ ਤਕਰੀਬਨ ਹਰਿਮੰਦਰ ਸਾਹਿਬ ਪਹੁੰਚ ਚੁੱਕੀ ਹੈ ਤੇ ਇੱਥੇ ਜਿਹੜਾ ਯਾਤਰੀਆਂ ਦੇ ਰਹਿਣ ਵਾਸਤੇ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਆਪਾਂ ਦੇਖ ਲੈਂਦੇ ਇੱਥੇ ਜੋ ਮਾਤਾ ਜੀ ਬੈਠੇ ਨੇ ਅੰਦਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਜੋ ਜੀ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ। ਮਾਤਾ ਜੀ, ਜਿਹੜਾ ਅੱਜ ਤੁਸੀਂ ਇੱਥੇ ਯਾਤਰਾ ਤੇ ਪਹੁੰਚੇ ਹੋ, ਮਾਨ ਸਰਕਾਰ ਵੱਲੋਂ ਜਿਹੜਾ ਇੰਤਜ਼ਾਮ ਕੀਤਾ ਗਿਆ ਰਹਿਣ ਸਹਿਣ ਦਾ, ਕਿਵੇਂ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਹਾਂਜੀ, ਬਹੁਤ ਬਹੁਤ ਸ਼ੁਕਰੀਆ ਭਗਵੰਤ ਮਾਨ ਦਾ, ਸਾਨੂੰ ਕਰਵਾਈ ਹੈ। ਬਹੁਤ ਖਾਣ ਪੀਣ ਦਾ ਪ੍ਰਬੰਧ ਆ, ਬਹੁਤ ਸਹੀ ਢੰਗ ਨਾਲ ਅਸੀਂ ਪਹੁੰਚੇ ਆ, ਏਸੀ ਰੂਮ ਮਿਲੇ ਹੋਏ ਆ ਸਾਨੂੰ ਤੇ ਧੰਨਵਾਦ ਕਰਦੇ ਆ ਕੁਲਵੰਤ ਸਿੰਘ ਪੰਡੋਰੀ ਦਾ ਬਹੁਤ ਬਹੁਤ, ਨਰਿੰਦਰ ਸਿੰਘ ਧਨੋਏ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹਨੇ ਸਾਨੂੰ ਫ੍ਰੀ ਯਾਤਰਾ ਬਹੁਤ ਵਧੀਆ ਸਹੀ ਢੰਗ ਨਾਲ ਕਰਵਾਈ।
ਰਸਤੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਜਾਂ ਇੱਥੇ ਰਹਿਣ ਦੇ ਵਿੱਚ?
ਬਿਲਕੁਲ ਨਹੀਂ ਆਈ ਜੀ, ਬਿਲਕੁਲ ਨਹੀਂ ਆਈ, ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਆਈ। ਬਹੁਤ ਖਾਣ ਪੀਣ ਨੂੰ ਵੀ ਖੁੱਲ੍ਹਾ ਸੀ, ਬਹੁਤ ਵਧੀਆ ਸੀ।
ਧੰਨਵਾਦ। ਹੋਰ ਦੂਸਰੇ ਕਮਰਿਆਂ ਦੇ ਵਿੱਚ ਵੀ ਜਾ ਕੇ ਦੇਖਦੇ ਹਾਂ, ਜਿਹੜੇ ਯਾਤਰੀ ਆਏ ਬੈਠੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆਓ ਜੀ। ਤੁਸੀਂ ਯਾਤਰਾ ਤੇ ਆਏ ਹੋ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਚਲਾਈ ਗਈ ਆ, ਕੀ ਕਹਿਣਾ ਚਾਹੋਗੇ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਮੁੱਖ ਮੰਤਰੀ ਭਗਵੰਤ ਮਾਨ ਦਾ ਅਤੇ ਬਾਕੀ ਦਾ MLA ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਾਨੂੰ ਬਹੁਤ ਸੋਹਣੀ ਰਹਿਣ ਨੂੰ ਜਗ੍ਹਾ ਮਿਲੀ ਆ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਪ੍ਰਬੰਧ ਕੀਤੇ ਗਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਧਨੋਇਆ ਸਾਹਿਬ ਦਾ ਵੀ ਬਹੁਤ ਧੰਨਵਾਦ।
ਜੇ ਗੱਲਬਾਤ ਕਰ ਲਈਏ ਖਾਣ ਪੀਣ ਦੀ, ਕਿਸ ਤਰ੍ਹਾਂ ਦਾ ਤੁਹਾਨੂੰ ਜਿਹੜਾ ਖਾਣ ਪੀਣ ਦਾ ਇੰਤਜ਼ਾਮ ਕੀਤਾ?
ਬਹੁਤ ਵਧੀਆ ਕੀਤਾ ਗਿਆ ਜੀ, ਬਹੁਤ ਜ਼ਿਆਦਾ ਵਧੀਆ ਕੀਤਾ ਗਿਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਧੰਨਵਾਦ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸੰਗਤਾਂ ਨੇ ਬਹੁਤ ਹੀ ਚੰਗੇ ਰਿਸਪੌਂਸ ਦਿੱਤੇ ਆ, ਬਹੁਤ ਵਧੀਆ ਮਤਲਬ ਦੱਸ ਰਹੇ ਨੇ ਕਿ ਰਹਿਣ ਦਾ ਪ੍ਰਬੰਧ ਵੀ ਬਹੁਤ ਵਧੀਆ, ਖਾਣ ਪੀਣ ਦਾ ਵੀ ਜਿਹੜਾ ਪ੍ਰਬੰਧ ਬਹੁਤ ਵਧੀਆ ਕੀਤਾ ਗਿਆ। ਸੋ ਹੋਰ ਵੀ ਗੱਲਬਾਤ ਕਰਦੇ ਹਾਂ ਦੂਸਰੇ ਬਜ਼ੁਰਗਾਂ ਨਾਲ। ਹਾਂਜੀ, ਸਾਡੇ ਨਾਲ ਇੱਥੇ ਹੋਰ ਬੀਬੀਆਂ ਬਜ਼ੁਰਗ ਬੈਠੇ, ਉਹਨਾਂ ਨਾਲ ਗੱਲ ਕਰਦੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਮਾਤਾ ਜੀ, ਜਿਹੜਾ ਅੱਜ ਤੁਸੀਂ ਯਾਤਰਾ ਤੇ ਆਏ ਹੋ, ਭਗਵੰਤ ਮਾਨ ਜੀ ਨੇ ਜਿਹੜਾ ਤੀਰਥ ਯਾਤਰਾ ਦਾ ਚਲਾਇਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਜਿਨ੍ਹਾਂ ਨੇ ਭਾਈ ਯਾਤਰਾ ਕਰਾਇਆ, ਧੰਨਵਾਦ।
ਠੀਕ ਹੈ ਜੀ।
ਹਾਂ।
ਰਸਤੇ ਦੇ ਵਿੱਚ ਕੋਈ ਪਰੇਸ਼ਾਨੀ, ਤਕਲੀਫ ਤੁਹਾਨੂੰ?
ਕਾਸੇ ਦੀ ਨਹੀਂ, ਕਾਸੇ ਦੀ ਨਹੀਂ। ਹਾਂ, ਬਹੁਤ ਖਿਆਲ ਰੱਖਿਆ ਮਤਲਬ ਉਹਨਾਂ ਨੇ ਸਾਡਾ ਤੇ ਕੋਈ ਦਿੱਕਤ ਨਹੀਂ ਆਈ।
ਠੀਕ ਹੈ ਜੀ। ਜੀ। ਜਿਸ ਤਰ੍ਹਾਂ ਆਪਾਂ ਯਾਤਰਾ ਤੇ ਆਉਂਦੇ ਹਾਂ, ਕਿਉਂਕਿ ਰਸਤੇ ਦੇ ਵਿੱਚ ਜ਼ਿਆਦਾਤਰ ਪਰੇਸ਼ਾਨੀਆਂ ਆਉਂਦੀਆਂ, ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਈ?
ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ, ਸਭ ਕੁਛ ਦਿੱਤਾ ਪੰਜਾਬ ਸਰਕਾਰ ਨੇ।
ਕੀ ਲੱਗਦਾ ਵੀ ਬਹੁਤ ਵਧੀਆ ਉਪਰਾਲਾ ਕੀਤਾ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਕਰਿਆ ਜੀ। ਜਿਹੜੇ ਬਜ਼ੁਰਗ ਬੰਦੇ ਨੂੰ ਆਪਣੀ ਯਾਤਰਾ ਕਰਵਾ ਮਤਲਬ ਕਿਤੇ ਕਿਤੇ ਮਿਲਦਾ ਵਾ।
ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਦੇਖੋ, ਮਾਤਾ ਜੀ ਬਹੁਤ ਖੁਸ਼ ਨੇ, ਪਰਿਵਾਰ ਸਾਰਾ ਆਇਆ ਨਾਲ ਯਾਤਰਾ ਤੇ। ਭਗਵੰਤ ਮਾਨ ਸਰਕਾਰ ਦਾ, MLA ਸਾਹਿਬ ਦਾ ਵੀ ਧੰਨਵਾਦ ਕਰਦੇ ਨੇ।
ਹਾਂਜੀ ਮਾਤਾ ਜੀ, ਅੱਜ ਯਾਤਰਾ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਪ੍ਰਬੰਧ ਆ ਭਗਵੰਤ ਮਾਨ ਸਰਕਾਰ ਦਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਵਧੀਆ, ਧੰਨਵਾਦ ਭਗਵੰਤ ਮਾਨ ਜੀ ਦਾ, ਐਮਐਲਏ ਸਾਹਿਬ ਜੀ ਦਾ। ਬਹੁਤ ਵਧੀਆ ਪ੍ਰਬੰਧ ਵਾ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ।
ਠੀਕ ਹੈ ਜੀ। ਰਹਿਣ ਦਾ ਜੇ ਕਹੀਏ, ਰਹਿਣ ਦਾ ਕਿੱਦਾਂ?
ਹਾਂ, ਰਹਿਣ ਲਈ ਬਹੁਤ ਵਧੀਆ ਵਾ, ਇਹੋ ਜਿਹਾ ਕਦੇ ਦੇਖਿਆ ਨਹੀਂ ਅਸੀਂ। ਬਹੁਤ ਬਹੁਤ ਧੰਨਵਾਦ ਜੀ ਮੁੱਖ ਮੰਤਰੀ ਸਾਹਿਬ ਦਾ, ਪਹਿਲੀ ਵਾਰੀ ਇਹ ਸਾਰਾ ਕੁਛ ਹੋਇਆ।
ਧੰਨਵਾਦ। ਠੀਕ ਹੈ ਜੀ, ਧੰਨਵਾਦ।
ਹਾਂਜੀ, ਬਹੁਤ ਧੰਨਵਾਦ ਇਹਨਾਂ ਦਾ।